Dharmendra Canada, Jassi Canada, Sukhraj Canada, Jassa Canada, Ginda UK, Daman UK, Mandeep Canada, Arvinder Canada, Joga UK, ਧੰਨਵਾਦ ਕੀਤਾ ਜਾ ਰਿਹਾ ਉੱਥੇ। ਯੋਧਾ ਕੈਨੇਡਾ, ਸ਼ੀਰਾ USA, Pinda Canada, Madhu New Zealand, Hardial Sanghera USA, ਇਹ ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਬਈ ਸਾਂਝੀ ਤਸਵੀਰ ਹੋਣ ਜਾ ਰਹੀ ਹੈ। ਦੋਨਾਂ ਟੀਮਾਂ ਦੇ ਪਲੇਅਰਾਂ ਨੂੰ ਬੇਨਤੀ ਹੈ ਵੀ ਬੈਠੀਏ।
ਮਿਹਰ ਭਰਿਆ ਹੱਥ ਰੱਖੀਂ। ਨਗਰ ਖੇੜੇ ਦੀ ਚੜ੍ਹਦੀ ਕਲਾ ਵਾਸਤੇ ਖੇਡਾਂ ਕਰਵਾਈਆਂ ਜਾਂਦੀਆਂ। ਸੋ ਅੱਜ ਸ਼ਹੀਦ ਸਤਨਾਮ ਸਿੰਘ ਦੀ ਯਾਦਗਾਰੀ ਸਟੇਡੀਅਮ ਸਰੀਂਹ ਪਿੰਡ ਦੇ ਵਿੱਚ ਮਾਂ ਖੇਡ ਕਬੱਡੀ ਦਾ ਪਹਿਲਾ ਮੁਕਾਬਲਾ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ। ਖੇਡ ਕਬੱਡੀ ਦੀ ਨੰਬਰ 1 ਵੈਬਸਾਈਟ। ਤੁਸੀਂ ਜਿੰਦਾ ਰੱਖ ਲਈ ਪ੍ਰਵਾਸੀਓ, ਨਹੀਂ ਤੇ ਕਬੱਡੀ ਹੁਣ ਤੱਕ ਖਤਮ ਹੋ ਜਾਣੀ ਸੀ। NRI ਵੀਰਾਂ ਦੀ ਬਹੁਤ ਵੱਡੀ ਦੇਣ ਹੈ, ਜਿਹੜੀ ਵੀ ਦੁਨੀਆ ਦੇ ਕੋਨੇ ਵਿੱਚ ਜਾ ਕੇ NRI ਵੀਰ ਵਸੇ ਹੈ।
ਪਤਾ ਹੀ ਨਹੀਂ, ਤੂੰ ਬੁਲਵਾ ਦੇ ਬਾਈ ਬਣ ਕੇ, ਬੋਲ ਦੇ ਯਾਰ, ਮਿਹਨਤ ਵਾਲੀ ਗੱਲ ਹੀ। ਵੱਡੇ ਵੀਰੇ, ਬੋਲ ਦੇਗਾ ਬਾਈ ਬਣ ਕੇ ਯਾਰ।
ਜੱਗ ਪੰਜਾਬੀ ਨਿਊਜ਼ ਦੇ ਉੱਪਰ ਵੀ 3 ਰੋਜ਼ ਤੋਂ ਲਾਈਵ ਕੀਤਾ ਜਾ ਰਿਹਾ ਹੈ ਔਰ ਇਸੇ ਨਗਰ ਦਾ ਉਹ ਚੈਨਲ ਹੈ, ਬਹੁਤ ਬਹੁਤ ਧੰਨਵਾਦ ਹੈ ਜੱਗ ਪੰਜਾਬੀ ਲਾਈਵ ਵਾਲੇ ਵੀਰਾਂ ਦਾ ਵੀ ਧੰਨਵਾਦ। 365 ਤੋਂ ਵੀ ਲਾਈਵ ਕੀਤਾ ਜਾ ਰਿਹਾ ਹੈ। ਸੋ ਹੁਣ ਮੈਦਾਨ ਦੇ ਵਿੱਚ ਇਸ ਲਈ ਮੁਕਾਬਲਾ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ। ਪਹਿਲੀ ਰੇਡ ਪਾਉਣ ਦੇ ਲਈ ਜਗਰਾਲ ਵਾਲਾ ਗੋਰਾ ਤਿਆਰ ਹੈ। ਆਹ ਪਹਿਲੀ ਰੇਡ ਕਹਿੰਦੇ ਗੋਰੇ ਨੇ ਪਾ ਦਿੱਤੀ ਹੈ।
ਸਾਹਮਣੇ ਚਾਰ ਨੇ, ਐਨ ਕਹਿੰਦੇ ਚੜ੍ਹਦੀ ਬਰੇਸ ਦੇ ਖਿਡਾਰੀ ਹੈ। ਇੱਕ ਪਾਸੇ ਟੀਮ ਜਿਹੜੀ ਹੈ ਹਰਖੋਵਾਲ ਜ਼ਿਲ੍ਹਾ ਹੁਸ਼ਿਆਰਪੁਰ ਦੀ ਖੇਡਦੀ ਤੇ ਸਾਹਮਣੇ ਚਾਰਾਂ ਦੇ ਵਿੱਚੋਂ ਰਫੀਕ ਨੇ ਵੱਡੀ ਕੋਸ਼ਿਸ਼ ਕੀਤੀ, ਪਰ ਦੂਸਰੇ ਪਾਸੇ ਗੋਰਾ ਜਗਰਾਲ ਵਾਲਾ ਦੁਨੀਆ ਦਾ ਮਹਾਨ ਧਾਵੀ। ਇੰਗਲੈਂਡ ਵਾਲਿਆਂ ਨੂੰ ਮੰਗ ਰਹਿੰਦੀ ਵੀ ਗੋਰਾ ਹੀ ਖਿਡਾਉਣਾ ਹੈ, ਆਹ ਗੋਰਾ ਹੀ ਖਿਡਾਉਣਾ। ਕਹਿੰਦੇ ਜਗਰਾਲ ਵਾਲਾ ਆਪਣੀ ਟੀਮ ਲਈ 1 ਨੰਬਰ ਦਾ ਵਾਧਾ ਕਰਦਾ ਹੋਇਆ। ਆਹ ਮੁੰਡੇ ਦਾ ਵੀ ਕਹਿੰਦੇ ਦੌਰ ਚੱਲਦਾ ਅੱਜ ਦੇ ਟਾਈਮ 'ਚ। ਇਹ ਮਾਣੀ ਹੈ ਪਰਸਰਾਮਪੁਰੇ ਵਾਲਾ ਸਿੱਖ ਸਰਦਾਰ ਗੱਭਰੂ ਜੀ ਦੀ ਕਬੱਡੀ ਪੈ ਗਈ ਤੇ ਸਾਹਮਣੇ ਚਾਰ ਨੇ। ਟੀਟੂ ਚੱਕਾਂ ਵਾਲਾ ਤਿਆਰ ਬਰ ਤਿਆਰ, ਨਾਲ ਰਾਜੂ ਹੈ ਸ਼ਾਹਪੁਰੀਆ, ਉਰਲੀ ਕੰਨੀ ਤੇ ਤੇਜੀ ਪੁਲਸੀਆ ਤੇ ਨਾਲ ਕਹਿੰਦੇ ਬਿੱਲੀ। ਲਓ ਚਾਰਾਂ ਦੇ ਵਿੱਚੋਂ ਕੁੰਡ ਘੂੜ ਦੀ ਮਾਂ ਮਿੱਟੀ ਦੀ ਧੂੜ ਤੇ ਇਧਰਲੇ ਪਾਸੇ ਟੀਟੂ ਚੱਕਾਂ ਵਾਲਾ ਕੋਸ਼ਿਸ਼ ਵੱਡੀ ਕਰਦਾ ਹੋਇਆ ਤੇ ਪੁਆਇੰਟ ਮਾਣੀ ਪਰਸਰਾਮਪੁਰੇ ਵਾਲਾ ਆਪਣੀ ਟੀਮ ਦੇ 1 ਨੰਬਰ ਦਾ ਵਾਧਾ ਕਰਦਾ ਹੋਇਆ। ਦੀਪਾ ਆ ਗਿਆ ਜੀ ਜੰਡਿਆਲੇ ਵਾਲਾ।
ਜੰਡਿਆਲਾ ਮੰਜਕੀ ਦੀ ਧਰਤੀ, ਦੀਪਾ ਕਹਿੰਦੇ ਖੇਡ ਮੈਦਾਨ ਵਿੱਚ ਸੱਚੇ ਪਾਤਸ਼ਾਹ ਨੂੰ ਯਾਦ ਕਰਦਾ ਹੈ ਕਿ ਕਰਕੇ ਗੁਰਾਂ ਨੂੰ ਯਾਦ ਰੇਡਰ ਦਿੰਦੇ ਮੱਥਾ ਟੇਕ, ਜਿਸ ਜਾਫੀ ਪਕੜ ਬਣਾਏ ਲਾਵੇ ਰੇਡਰ ਦੀ ਬ੍ਰੇਕ। ਲਓ ਦੀਪਾ ਇਸ ਵੇਲੇ ਕਹਿੰਦੇ ਖੇਡ ਮੈਦਾਨ ਵਿੱਚ ਕਬੱਡੀ ਕਬੱਡੀ ਕਰਨ ਆਇਆ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ ਕਿ ਲੜ ਲੱਗੇ ਗੁਰੂ ਦੇ ਦਾਅ ਪੇਚ ਸਿੱਖਣੇ ਪੈਂਦੇ ਨੇ, ਕਹਿਣ ਜੋ ਕੋਚ ਅਸੂਲਾਂ ਦੇ ਵਿੱਚ ਰਹਿਣਾ ਪੈਂਦਾ ਹੈ। ਜ਼ਰੂਰੀ ਹੈ ਖਿਡਾਰੀ ਲਈ ਨਿਮਰਤਾ ਤੇ ਪਿਆਰ ਮਿੱਤਰੋ, ਬਣਨਾ ਸੁਖਾਲਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ। ਕਬੱਡੀ ਦਾ ਸਟਾਰ ਬਣਨ ਦੇ ਲਈ ਵੱਡੀ ਘਾਲਣਾ ਕਰਨੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ ਦੁਨੀਆ ਤੇ, ਤਾਂ ਜਾ ਕੇ ਇੱਕ ਜਿਹੜਾ ਹੀਰਾ ਤਰਾਸ਼ਿਆ ਜਾਂਦਾ ਹੈ। ਲਓ ਬੰਟੀ ਨੇ ਕਬੱਡੀ ਪਾ ਦਿੱਤੀ ਹੈ।
ਹਰਖੋਵਾਲੀਏ ਬੰਟੀ ਦੀ ਕਬੱਡੀ ਪੈ ਗਈ ਤੇ ਸਾਹਮਣੇ ਚਾਰ ਜਾਫੀ ਨੇ। ਐਨ ਜੰਡਿਆਲੇ ਦੀ ਟੀਮ ਕਹਿੰਦੇ ਬੱਲੇ ਬੱਲੇ ਕਰਵਾਉਂਦੀ ਵੱਖ-ਵੱਖ ਨਗਰਾਂ ਦੇ ਵਿੱਚ।
اج سرینہہ دا کھیڈ میلہ جتھے ہاکی 3 دن توں وڈی ذمہ واری نبھا رہے نیں ਸਾਰੇ ਭਰਾ۔ ਤੇ ਅੱਜ ਕਹਿੰਦੇ ਕਬੱਡੀ ਦੇ ਮੈਚਾਂ ਦੀ ਗੱਲ ਚੱਲ ਰਹੀ ਹੈ। ਸ੍ਰੀਨਗਰ ਕਹਿੰਦੇ ਖੇਡਾਂ ਨਾਲ ਭਰਿਆ ਹੋਇਆ ਨਗਰ ਹੈ। ਲਓ ਇਸ ਇਲਾਕੇ ਦਾ ਛਿੰਝ ਮੇਲਾ ਦੁਨੀਆ ਭਰ 'ਚ ਪ੍ਰਸਿੱਧ ਹੈ, ਨਾਲ ਸ਼ੰਕਰ ਦੀਆਂ ਬੋਲੀਆਂ ਦੁਨੀਆ ਭਰ 'ਚ ਪ੍ਰਸਿੱਧ ਹੈ। ਤੇ ਜਦੋਂ ਵੀ ਕਦੇ ਕਾਗਜ਼ਾਂ ਦੇ ਵਿੱਚ ਨਾਮ ਆਉਂਦਾ, ਸਰੀਂਹ ਤੇ ਸ਼ੰਕਰ ਦੋਨੇ ਇਕੱਠੇ ਬੋਲੇ ਜਾਂਦੇ। ਪਰ ਅੱਜ ਕਹਿੰਦੇ ਸਰੀਂਹ ਦੇ ਖੇਡ ਮੇਲੇ ਦੀ ਗੱਲ। ਲਾ ਪੰਡਤ ਇਸ ਵੇਲੇ ਹਰਦੋ ਫਰਾਲੇ ਵਾਲਾ ਕਬੱਡੀ ਪਾਉਣ ਦੀ ਵਜ੍ਹਾ ਤੇ ਸਾਹਮਣੇ ਚਾਰ ਜਾਫੀਆਂ ਦੇ ਵਿੱਚੋਂ ਕੌਣ ਡੱਕੂ, ਗੱਲਾਂ ਵਰਤਮਾਨ ਦੀਆਂ। ਆਹ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਤੇ ਰਫੀਕ ਸਾਹਮਣੇ ਕਹਿੰਦੇ ਕੋਸ਼ਿਸ਼ ਵੱਡੀ ਕਰਦਾ ਹੋਇਆ। ਪੰਡਤ ਦੀ ਪਈ ਕਬੱਡੀ ਤੇ ਰਫੀਕ ਐਨ ਮਰਸਡੀ ਦੇ ਵਾਈਪਰ ਵਾਂਗ ਚਲਦੀਆਂ ਬਾਹਾਂ, ਉੱਡਦੀ ਮਾਂ ਮਿੱਟੀ ਦੀ ਧੂੜ। ਆਹ ਹੱਥਾਂ ਦੇ ਵਿੱਚੋਂ ਪੰਡਤ ਨਿਕਲਦਾ ਹੋਇਆ ਆਪਣੀ ਟੀਮ ਦੇ ਇੱਕ ਨੰਬਰ ਦਾ ਵਾਧਾ ਕਰਦਾ ਹੈ। ਐਨ ਅਗਲੀ ਕਬੱਡੀ ਪਾਉਣ ਦੇ ਲਈ ਸਾਹਮਣੇ ਦੇਖਾਂਗੇ ਮਾਣੀ ਫੇਰ ਪਰਸਰਾਮਪੁਰੇ ਵਾਲਾ ਆ ਗਿਆ।
ਜ਼ਿਲ੍ਹੇ ਜਲੰਧਰ ਦਾ ਕਹਿੰਦੇ ਪਰਸਰਾਮਪੁਰ ਪਿੰਡ ਵੀ ਪ੍ਰਸਿੱਧ ਹੈ, ਉੱਥੋਂ ਦੇ ਖਿਡਾਰੀ ਬੜੇ ਪ੍ਰਸਿੱਧ ਹੋਏ। ਜੋਗਿੰਦਰ ਸਿੰਘ ਧਨੋਏ ਉਹਨਾਂ ਦਾ ਨਾਮ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ ਹੈ ਮੇਰੇ ਵੀਰੋ। ਆ ਵੀ ਮਾਣੀ ਕਹਿੰਦੇ ਨਵਾਂ ਉੱਠਿਆ ਹੈ, ਅੱਜ ਕੱਲ੍ਹ ਸਿਰੇ ਦੀਆਂ ਕੌਡੀਆਂ ਪਾਉਂਦਾ ਮੇਰੇ ਵੀਰੋ, ਖਰੇ ਖਰੇ ਕਹਿੰਦੇ ਜਾਫੀਆਂ ਦੇ ਉੱਪਰ ਤਕੜੀਆਂ ਕੌਡੀਆਂ ਪਾਉਂਦਾ ਹੈ। ਲਓ ਮਾਣੀ ਨੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਦਿੱਤੀ ਹੈ ਤੇ ਚਾਰ ਖਿਡਾਰੀਆਂ ਵਿੱਚੋਂ ਕੌਣ ਜੱਫਾ ਲਾਵੇਗਾ? ਸ਼ਾਹਪੁਰੀਆ ਰਾਜੂ ਤਿਆਰ ਹੈ। ਇੱਕ ਪਾਸੇ ਕਹਿੰਦੇ ਤੇਜੀ ਪੁਲਸੀਏ ਦੇ ਸੀਨੇ 'ਚ ਟੱਚ ਮਾਰਿਆ ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ।
ਆਓ ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ। ਜਗਰਾਲ ਵਾਲੇ ਗੋਰੂ ਦੀ ਕਬੱਡੀ ਪੈ ਗਈ ਤੇ ਇੱਧਰਲੇ ਪਾਸੇ ਮੰਟੂ ਐਨ ਬੱਲੇ ਬੱਲੇ ਕਰਾਉਂਦਾ ਹੋਇਆ ਤੇ ਸਾਹਮਣੇ ਦੇਖਾਂਗੇ ਆਹ ਮੱਲ ਨੂੰ ਡੱਕਣਾ ਜਿਗਰਾ ਵੱਡਾ ਚਾਹੀਦਾ। ਔਰ ਸਾਹਮਣੇ ਦੇਖਾਂਗੇ ਗੋਰਾ ਜਗਰਾਲ ਵਾਲਾ ਆਪਣੀ ਟੀਮ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ। ਬੰਟੀ ਹਰਖੋਵਾਲੀਏ ਦੀ ਕਬੱਡੀ ਪੈ ਗਈ। ਸਾਹਮਣੇ ਚਾਰ ਖਿਡਾਰੀ ਨੇ। ਲਓ ਚਾਰਾਂ ਦੇ ਵਿੱਚੋਂ ਕੌਣ ਵਿਉਂਤਬੰਦੀ ਕਰਾਉਂਦਾ ਹੈ? ਲੈ ਵੀ ਰਾਜੂ ਸਿਆਂ, ਕੁਝ ਕਰਨਾ ਪੈਣਾ ਹੈ। ਐਨ ਮੈਚ ਤਗੜਾ ਖੇਡਿਆ ਜਾ ਰਿਹਾ ਹੈ। ਅਗਲੇ ਮੈਚ ਦੀਆਂ ਟੀਮਾਂ ਵੀ ਬਿਲਕੁਲ ਗਰਾਊਂਡ ਦੇ ਲਾਗੇ ਰਹਿਣਗੀਆਂ। ਲਓ ਸਾਹਮਣੇ ਦੇਖਾਂਗੇ ਤੇਜੀ ਨੇ ਸੱਚੀ ਬੋਲੀ ਬੋਲੀ ਹੈ ਕਿ ਬੰਟੀ ਆਪਣੀ ਟੀਮ ਦੇ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ ਕਿ ਜੰਮੇ ਵਿੱਚ ਪੰਜਾਬ ਦੇ ਜੱਟ ਸਾਡੀ, ਗੱਲ ਕਿਸੇ ਪੰਜਾਬੀ ਦੇ ਨਾਲ ਕਰ ਲਓ। ਸਤਲੁਜ, ਜਿਹਲਮ, ਬਿਆਸ, ਚਨਾਬ ਚਾਰੇ, ਰਾਵੀ ਚਾਰਾਂ ਦੀ ਭੈਣ ਦਾ ਖਿਆਲ ਕਰ ਲਓ। ਪਾਣੀ ਪੀ ਕੇ ਧਰਤ ਪੰਜਾਬ ਦੀ ਦਾ, ਗੈਰਤਮੰਦ ਪੰਜਾਬ ਦੀ ਭਾਲ ਕਰ ਲਓ। ਖਰੇ ਉਤਰੇ ਸਾਹ ਖਰੇ ਉਤਰਾਂਗੇ, ਬੱਚੇ ਬੱਚੇ ਕੋਲੋਂ ਪੁੱਛ ਪੜਤਾਲ ਕਰ ਲਓ। ਲਓ ਦੀਪੇ ਇਸ ਵੇਲੇ ਜੰਡਿਆਲੇ ਵਾਲੇ ਦੀ ਕਬੱਡੀ ਪੈ ਗਈ, ਪਰ ਇੱਧਰਲੇ ਪਾਸੇ ਆਹ ਜੋਤੀ ਵੱਡੀ ਕੋਸ਼ਿਸ਼ ਕਰਦਾ ਹੋਇਆ, ਜੰਡਿਆਲੇ ਵਾਲਾ ਆਪਣੀ ਟੀਮ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ। ਮਾਣੀ ਪਰਸਰਾਮਪੁਰੇ ਵਾਲਾ ਕਬੱਡੀ ਪਾਉਣ ਲਈ ਆ ਗਿਆ ਹੈ।
ਲਓ ਮਾਣੀ ਫਿਰ ਤਿਆਰ ਹੈ, ਸਿੰਘ ਸਰਦਾਰ ਹੈ ਮੇਰੇ ਵੀਰੋ, ਕਿ ਨਾ ਕੋਈ ਉਹਨਾਂ ਵਰਗਾ ਹੋਇਆ ਹੈ, ਨਾ ਕੋਈ ਉਹਨਾਂ ਵਰਗਾ ਹੋਣਾ ਹੈ। ਕੌਣ ਕਰੇਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ, ਜੁਗਾਂ ਜੁਗਾਂ ਤੱਕ ਚੱਲਣਗੀਆਂ ਗੱਲਾਂ ਉਸ ਦਰਵੇਸ਼ ਦੀਆਂ। ਦਸ਼ਮੇਸ਼ ਪਿਤਾ ਦਾ ਵੀ ਕੋਈ ਦੇਣਾ ਨਹੀਂ ਦੇ ਸਕਦਾ ਮੇਰੇ ਵੀਰੋ। ਪਰ ਸਾਹਮਣੇ ਇਸ ਵੇਲੇ ਸੁੰਦਰ ਜੋੜਾ ਸਿਰ ਦੇ ਉੱਪਰ ਜੱਚਦਾ ਹੈ, ਮੁੰਡਾ ਫੱਬਦਾ, ਭਾਰੀ ਸਰੀਰ ਹੈ ਤੇ ਚਾਰ ਜਾਫੀਆਂ ਦੇ ਵਿੱਚੋਂ ਆਹ ਮੁੰਡਾ ਕਹਿੰਦੇ ਆਸਟ੍ਰੇਲੀਆ ਤੋਂ ਪੰਜਾਬ ਖੇਡਣ ਦੇ ਲਈ ਆਇਆ ਹੋਇਆ ਹੈ। ਪਰ ਵੇਖਾਂਗੇ ਵੀ ਇਸ ਵੇਲੇ ਮੈਦਾਨ ਦੇ ਵਿੱਚ ਫੈਸਲਾ ਹੋ ਚੁੱਕਿਆ ਵੀ ਰੇਡਰ ਦਾ ਪੈਰ ਜਿਹੜਾ ਉਹ ਬਾਹਰਲੀ ਲਾਈਨ ਨੂੰ ਟੱਚ ਕਰ ਗਿਆ ਹੈ ਤੇ ਨੰਬਰ ਇਸੇ ਲਈ ਕਹਿੰਦੇ ਸ਼ਾਹਪੁਰੀਆ ਰਾਜੂ ਜੰਡਿਆਲਾ ਮੰਜਕੀ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। ਜਗਰਾਲ ਦੀ ਧਰਤੀ ਦਾ ਗੋਰਾ ਹੈ, 1 ਕੁਇੰਟਲ ਤੋਂ ਉੱਪਰ ਵਜਨ ਹੈ ਮੇਰੇ ਵੀਰੋ। ਆਹ ਮੁੰਡਾ ਕਹਿੰਦੇ ਇੰਗਲੈਂਡ ਦੇ ਵਿੱਚ ਟੈਲਫੋਰਡ ਦੀ ਕਲੱਬ ਦੇ ਲਈ ਖੇਡਿਆ ਹੈ, ਪਰ ਹੁਣ ਵੇਖਾਂਗੇ ਮੋਟੇ ਭਰ ਤੋਂ ਖਿੱਚ ਵੱਜ ਗਈ ਹੈ ਤੇ ਤਕੜਾ ਜੱਫਾ ਖੇਡ ਮੈਦਾਨ 'ਚ ਲੱਗ ਚੁੱਕਿਆ ਹੈ। ਪੁਆਇੰਟ ਕਹਿੰਦੇ ਹਰਖੋਵਾਲ ਦੀ ਟੀਮ ਦੇ ਖਾਤੇ ਜੁੜਦਾ ਹੋਇਆ ਹੈ।
ਲਓ ਸਾਹਮਣੇ ਦੇਖਾਂਗੇ ਅਗਲੀ ਕਬੱਡੀ ਬੰਟੀ ਦੀ ਪੈਣ ਜਾ ਰਹੀ ਹੈ। ਇਹ ਰਫੀਕ ਹੈ ਜਿਹਨੇ ਹੁਣ ਤਕੜਾ ਅੰਕ ਜੋੜ ਦਿੱਤਾ ਆਪਣੀ ਟੀਮ ਦੇ ਲਈ। ਲਓ ਬੰਟੀ ਹਰਖੋਵਾਲੀਏ ਦੀ ਪਈ ਹੋਈ ਕਬੱਡੀ ਤੇ ਮੰਟੂ ਸਿਆਂ ਕੁਝ ਕਰਨਾ ਪੈਣਾ। ਐਨ ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਬਿੱਲੀ ਨੇ ਵੀ ਸੱਚੀ ਬੋਲੀ ਬੋਲੀ ਵੀ ਹਲਕਾ ਜਿਹਾ ਟੱਚ ਪੁੱਜਾ। ਅੱਜ ਬਿੱਲੀ ਵੀ ਨਾਨਕਿਆਂ ਦੇ ਪਿੰਡ ਦੇ ਵਿੱਚ ਖੇਡਣ ਆਇਆ ਹੋਇਆ ਹੈ। ਨਾਨਕਿਆਂ ਦੇ ਪਿੰਡ ਦੇ ਵਿੱਚ ਸਾਰੇ ਜਾਂਦੇ, ਅਸੀਂ ਵੀ ਜਾਈਦਾ। ਉੱਥੇ ਕਦੇ ਵੀ ਬਾਪੂ ਦੇ ਨਾਮ ਦੇ ਨਾਲ ਨਹੀਂ ਦੁਨੀਆ ਜਾਣਦੀ, ਬੇਬੇ ਦੇ ਨਾਮ ਦੇ ਨਾਲ ਦੁਨੀਆ ਜਾਣਦੀ। ਤੇ ਅੱਜ ਬਿੱਲੀ ਵੀ ਸਾਡਾ ਭਰਾ ਹੈ, ਨਾਨਕਿਆਂ ਦੇ ਪਿੰਡ ਦੇ ਵਿੱਚ ਖੇਡਣ ਆਇਆ ਹੋਇਆ ਹੈ। ਲਓ ਦੀਪੇ ਜੰਡਿਆਲੇ ਵਾਲੇ ਦੀ ਕਬੱਡੀ ਪੈ ਗਈ ਸਾਹਮਣੇ ਚਾਰ ਨੇ ਕਿ ਮੀਂਹ ਹਨੇਰੀ ਜਾਂ ਠੰਡ ਤੇ ਗਰਮੀ, ਮਿਹਨਤੀ ਬੰਦਾ ਨਹੀਂ ਕਦੇ ਲੁਕ ਸਕਦਾ। ਹਿੰਮਤ ਹੌਸਲਾ ਜਜ਼ਬਾ ਹੋਵੇ ਦਿਲ ਵਿੱਚ, ਉਹ ਬੰਦਾ ਨਹੀਂ ਕਦੇ ਝੁਕ ਸਕਦਾ। ਜਿਹਨੇ ਮਿਥਿਆ ਚੋਟੀ ਨੂੰ ਹੱਥ ਲਾਉਣਾ, ਉਹ ਬੰਦਾ ਨਹੀਂ ਮਜੀਦਿਆ ਕਦੇ ਰੁਕ ਸਕਦਾ। ਮਾਣੀ ਪਰਸਰਾਮਪੁਰੇ ਵਾਲਾ ਸਿੱਖ ਸਰਦਾਰ ਗੱਭਰੂ ਕਬੱਡੀ ਪਾਉਣ ਲਈ ਫੇਰ ਤਿਆਰ ਬਰ ਤਿਆਰ ਆ।
ਲਓ ਮਾਣੀ ਨੇ ਕਬੱਡੀ ਪਾ ਦਿੱਤੀ ਹੈ ਕਿ ਕਲਗੀਆਂ ਵਾਲਿਆ ਅਨੰਦਪੁਰ ਛੱਡ ਦਿੱਤਾ ਹੈ।
ਬਾਜ ਕਿਸੇ ਪਾਸੇ, ਘੋੜਾ ਕਿਸੇ ਪਾਸੇ।
ਬੜਾ ਖੂਨ ਡੋਲ੍ਹਿਆ ਕੌਮ ਦੇ ਲਈ।
ਆ ਥੋੜਾ ਕਿਸੇ ਪਾਸੇ, ਥੋੜਾ ਕਿਸੇ ਪਾਸੇ।
ਇਹ ਚਾਰੇ ਲਾਲ ਵਤਨਾਂ ਲਈ ਵਾਰ ਦਿੱਤੇ।
ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ।
ਕਿ ਮਾਛੀਵਾੜੇ ਕੰਢਿਆਂ ਤੇ ਆਣ ਸੁੱਤਾ।
ਆਹ ਕਲਗੀ ਕਿਸੇ ਪਾਸੇ, ਤੋੜਾ ਕਿਸੇ ਪਾਸੇ।
ਦਸ਼ਮੇਸ਼ ਪਿਤਾ ਦਾ ਵੀ ਕੋਈ ਦੇਣਾ ਨਹੀਂ ਦੇ ਸਕਦਾ ਹੈ, ਜਿਹਨੇ ਸਾਰਾ ਕੁਝ ਹੀ ਵਾਰ ਕੇ ਸਾਨੂੰ ਆਜ਼ਾਦ ਕਰਵਾਇਆ ਹੈ। ਤਾਂਹੀਓ ਤੇ ਆਪਾਂ ਅੱਜ ਮੇਲੇ ਮਨਾ ਰਹੇ ਹਾਂ ਇਸ ਪੰਜਾਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਪਰ। ਲਓ ਪੰਡਤ, ਅੱਜ ਕੱਲ੍ਹ ਕਹਿੰਦੇ ਪੰਡਤ ਵੀ ਖੇਡ ਕਬੱਡੀ ਵਿੱਚ ਛਾਏ ਹੋਏ ਹੈ। ਕਦੇ ਬੁੱਲ੍ਹੋ ਵਾਲੀ ਪੰਡਤ ਦੀ ਗੱਲ ਚੱਲਦੀ ਹੈ, ਕਦੇ ਦੇਵੀ ਦੇ ਸ਼ਰਮਾ ਜੀ ਪੰਡਤ ਜੀ ਖੇਡੇ ਨੇ ਮੈਦਾਨਾਂ ਵਿੱਚ। ਪਰ ਆਹ ਮੁੰਡਾ ਹਰਦੇ ਫਰਾਲੇ ਵਾਲਾ ਹੈ, ਇਹ ਮੁੰਡਾ ਕਹਿੰਦੇ ਪੱਕੇ ਤੌਰ ਤੇ ਖੇਡਦਾ ਮੇਰੇ ਵੀਰੋ। ਇਹ ਕਹਿੰਦੇ ਵੀ ਜੰਡਿਆਲੇ ਦੀ ਟੀਮ ਦੇ ਲਈ। ਆਓ ਵੇਖਾਂਗੇ ਵੀ ਕੈਂਚੀ ਲੱਗੀ ਹੋਈ ਹੈ, ਲੱਤ ਜਕੜੀ ਹੋਈ ਹੈ ਤੇ 30 ਸੈਕਿੰਡ ਸਮੇਂ ਵਿੱਚ ਲਾ ਤਕੜਾ ਜੱਫਾ ਤੇ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਹੈ ਗੱਭਰੂ। ਚੱਲ ਵੀ ਬੰਟੀ ਪਾ ਕਬੱਡੀ, ਸੁੱਖੀ ਬਿਣਗ ਭਾਣੋਕੀ, ਅਮਨ ਮਲਸੀਆਂ ਜੀ, ਨਾਲ ਨਮਾਜ਼ੀਪੁਰ ਵਾਲੇ ਸਾਡੇ ਰਾਣਾ ਜੀ ਤੇ ਨਾਲ ਸਾਡੇ ਬਿੱਟੂ ਜੀ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਸਾਰੇ ਅਫੀਸ਼ੀਅਲਾਂ ਦਾ ਵੀ। ਪਰ ਇਧਰਲੇ ਪਾਸੇ ਕਬੱਡੀ ਖੇਡ ਮੈਦਾਨ 'ਚੋਂ ਵੱਧ ਕੇ ਪੈ ਚੁੱਕੀ ਹੈ। ਬੰਟੀ ਰੇਡ ਪਾ ਰਿਹਾ ਤੇ ਰਾਜੂ ਮੂਹਰੇ ਹੋ ਕੇ ਘੇਰਦਾ ਹੈ। ਮੁੰਡਾ ਟੁੱਟ ਕੇ ਲੱਗਿਆ ਵੀ ਮੈਨੂੰ ਛੱਡੋ। ਹੁਣ ਵੇਖਾਂਗੇ ਵੀ ਹਿੱਕ ਜ਼ੋਰ ਦੇ ਨਾਲ ਲਾਊ ਜੱਫਾ ਕਿ ਨਹੀਂ। ਆਓ ਸੱਜੇ ਖੱਬੇ, ਆਓ ਉੱਤੇ ਥੱਲੇ ਕਬੱਡੀ, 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 ਕਬੱਡੀ,
ਆਓ ਸਾਹਮਣੇ ਕਹਿੰਦੇ ਜ਼ੋਰ ਪੂਰਾ ਲੱਗਾ, ਦੀ ਧੂੜ ਆ।
ਕਬੱਡੀ।
ਆਓ ਧੱਕਾ ਮਾਰ ਕੇ ਕੱਢਣ ਦੀ ਕੋਸ਼ਿਸ਼ ਕੀਤੀ ਤੇ ਸ਼ਾਹਪੁਰੀਏ ਨੇ ਐਨ ਬੱਲੇ ਬੱਲੇ ਕਰਵਾਈ ਤੇ ਪੁਆਇੰਟ ਸਾਹਮਣੇ ਦੇਖਾਂਗੇ ਬੰਟੀ ਆਪਣੀ ਟੀਮ ਦੇ 1 ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਅੱਜ ਕਹਿੰਦੇ ਸੁਖਵਿੰਦਰ ਸਿੰਘ ਬਿਣਗ ਭਾਣੋਕੀ ਪੂਰੇ ਖੁਸ਼ ਇਲਾਕੇ ਦਾ ਵੱਡਾ ਖੇਡ ਮੇਲਾ ਅਮਨ ਮਲਸੀਆਂ ਨੂੰ ਸਵੇਰੇ ਘਾਟਾ ਪੈ ਗਿਆ ਕਿਉਂਕਿ ਫੋਨ ਚੱਕਿਆ ਗਿਆ। ਯਾਰੀ ਮਿੱਤਰ ਦਾ ਧੰਨਵਾਦ ਆ ਸਾਡੇ ਗੁਰਪ੍ਰੀਤ 365 ਵਾਲੇ ਦਾ, ਇਹ ਜਿਹੜਾ ਫੋਨ ਵਾਪਸ ਕਰ ਦਿੱਤਾ। ਲਓ ਗੋਰਾ ਜਗਰਾਲ ਵਾਲੇ ਦੀ ਕਬੱਡੀ ਪੈ ਗਈ, ਪਰ ਇੱਧਰਲੇ ਪਾਸੇ ਕਿ ਮਿੱਟੀ ਨਾ ਫਰੋਲ ਜੋਗੀਆ, ਨਹੀਂ ਓ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ। ਤੇ ਸਾਹਮਣੇ ਦੇਖਾਂਗੇ ਗੋਰਾ ਜਗਰਾਲ ਵਾਲਾ ਆਪਣੀ ਟੀਮ ਲਈ 1 ਨੰਬਰ ਦਾ ਵਾਧਾ ਕਰਦਾ ਹੋਇਆ। ਮਾਣੀ ਪਰਸਰਾਮਪੁਰੇ ਦੀ ਕਬੱਡੀ, ਬੋਲ ਤੇਲੂ ਭੱਟੀ ਗੜ੍ਹ ਬਧਾਣੇ ਦੇ ਆ।
ਲਓ ਸਾਹਮਣੇ ਮਾਣੀ ਨੇ ਕਬੱਡੀ ਪਾ ਦਿੱਤੀ ਹੈ ਖੇਡ ਮੈਦਾਨ ਵਿੱਚ। ਭਰਵਾਂ ਜੋਸ਼ ਹੈ ਗੱਭਰੂ ਦਾ, ਚਾਰ ਜਾਫੀ ਤਿਆਰ ਬਰ ਤਿਆਰ ਹੈ। ਖੇਡ ਕਬੱਡੀ ਹੈ ਦੁਨੀਆ ਦੇ ਉੱਪਰ ਮਕਬੂਲ ਹੈ ਮੇਰੇ ਵੀਰੋ, ਤੇ ਖੇਡਾਂ ਵਿੱਚੋਂ ਖੇਡ ਕਬੱਡੀ ਲੱਗਦੀ ਹੈ ਬੜੀ ਪਿਆਰੀ। ਤਾਂਹੀਓਂ ਤੇ ਕੰਗ ਸੈਲੇ ਕਲਾਂ ਵਿੱਚ ਬੀਜੀ ਨਵੀਂ ਕਿਆਰੀ, ਜਿੱਥੇ ਗੱਭਰੂ ਸ਼ਾਮ ਸਵੇਰੇ ਕਰਦੇ ਖੂਬ ਤਿਆਰੀ, ਤੇ ਚੜ੍ਹਦੀ ਕਲਾ ਵਿੱਚ ਰਹੇ ਕਬੱਡੀ, ਜੁਗ ਜੁਗ ਜੀਣ ਖਿਡਾਰੀ। ਇਹਨਾਂ ਖਿਡਾਰੀਆਂ ਲਈ ਦੁਆਵਾਂ ਮੇਰੇ ਵੀਰੋ। ਇਹ ਮਾਵਾਂ ਦੇ ਬਲੀ ਪੁੱਤ ਜਿਵੇਂ ਹੱਸਦੇ ਖੇਡਦੇ ਆਉਂਦੇ ਆ, ਉਵੇਂ ਹੱਸਦੇ ਖੇਡਦੇ ਘਰਾਂ ਨੂੰ ਜਾਣ, ਇਹ ਦਿਲੋਂ ਦੁਆਵਾਂ ਨੇ। ਪਰ ਸਾਹਮਣੇ ਕਹਿੰਦੇ ਥਾਪੀ ਮਾਰ ਕੇ ਕਬੱਡੀ ਪਾ ਦਿੱਤੀ ਹੈ। ਥਾਪੀ ਮਾਰਨ ਦੇ ਨਾਲ ਸਰੀਰ ਦੇ ਵਿੱਚ ਕਰੰਟ ਆ ਜਾਂਦਾ ਹੈ, ਥਾਪੀ ਮਾਰਨ ਦੇ ਨਾਲ ਸਰੀਰ ਦੇ ਵਿੱਚ ਜੋਸ਼ ਭਰ ਜਾਂਦਾ ਹੈ। ਹੁਣ ਵੇਖਾਂਗੇ ਮੈਦਾਨ 'ਚ ਪਈ ਹੋਈ ਕੌਡੀ ਦੇ ਉੱਪਰ ਕੌਣ ਜੱਫਾ ਲਾਵੇਗਾ। ਜੰਡਿਆਲੇ ਵਾਲਾ ਕਹਿੰਦੇ ਉਸ ਵੇਲੇ ਦੀਪਾ ਕਬੱਡੀ ਪਾ ਰਿਹਾ ਤੇ ਹਰਖੋ ਵਾਲੀ ਜੱਸੀ ਨੇ ਕੋਸ਼ਿਸ਼ ਕੀਤੀ ਹੈ, ਗਲੇਰੀ ਦੇ ਵੀਰ ਨੇ, ਪਰ ਤਕੜਾ ਨੰਬਰ ਦੀਪਾ ਆਪਣੀ ਟੀਮ ਦੇ ਲਈ ਜੋੜਦਾ ਹੈ। ਦੋਨੋਂ ਟੀਮਾਂ ਦਾ ਕਹਿੰਦੇ ਬੜਾ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਸਰੀਂਹ ਦੀ ਧਰਤੀ ਹੈ, ਸ਼ਹੀਦ ਸਤਨਾਮ ਸਿੰਘ ਦੀ ਯਾਦਗਾਰੀ ਸਟੇਡੀਅਮ ਦੇ ਵਿੱਚ ਅੱਜ ਕਹਿੰਦੇ ਰੌਣਕਾਂ ਲੱਗੀਆਂ ਹੋਈਆਂ। ਲਓ ਕਬੱਡੀ ਫਿਰ ਮਾਣੀ ਪਾਉਣ ਦੇ ਲਈ ਖੇਡ ਮੈਦਾਨ 'ਚ ਵਾਧਾ ਹੋਇਆ ਹੈ। ਮਾਣੀ ਨੇ ਕਬੱਡੀ ਪਾ ਦਿੱਤੀ ਹੈ ਕਿ ਕੋਈ ਇੱਕ ਵਾਰੇ, ਕੋਈ ਦੋ ਵਾਰੇ, ਤੂੰ ਦੇਸ਼ ਕੌਮ ਤੇ ਸੱਤ ਵਾਰੇ, ਸੱਤ ਵਾਰ ਕੇ ਕਹਿੰਦੇ ਭਾਣਾ ਮਿੱਠਾ ਲਾਗੇ ਤੇਰਾ।
ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ। ਲਓ ਸਾਹਮਣੇ ਦੇਖਾਂਗੇ ਮਾਣੀ ਪਰਸਰਾਮਪੁਰੇ ਵਾਲਾ ਆਪਣੀ ਟੀਮ ਲਈ 1 ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਬਿੱਲੀ ਭੁੱਲਰ ਬੜਾ ਪਿੰਡ, ਅਗਲੇ ਮੈਚ ਦੀਆਂ ਟੀਮਾਂ ਹਾਫ ਟਾਈਮ ਤੱਕ ਗਰਾਊਂਡ ਦੇ ਵਿੱਚ ਆ ਜਾਣਗੀਆਂ, ਮਿਹਰਬਾਨੀ ਕਰਕੇ। ਗੋਰਾ ਹੈ ਜਗਰਾਲ ਵਾਲਾ। ਲਓ ਸਾਹਮਣੇ ਦੇਖਾਂਗੇ ਰੇਲ ਗੱਡੀ ਦੇ ਇੰਜਣ ਜਿੰਨੀ ਪਾਵਰ ਆ ਮੁੰਡੇ 'ਚ, ਤਗੜੇ ਤਗੜਿਆਂ ਤੇ ਕਬੱਡੀਆਂ ਪਾਉਂਦਾ, ਪਰ ਇੱਧਰਲੇ ਪਾਸੇ ਅਮਨ ਦੱਸਦਾ ਵੀ ਡਬਲ ਟੱਚ ਦਾ ਇਸ਼ਾਰਾ ਹੋ ਗਿਆ, ਪੁਆਇੰਟ ਧਾਵੀ ਦੇ ਲਈ ਔਰ ਰੇਡਰ ਲਈ 1 ਨੰਬਰ ਦਾ ਵਾਧਾ ਹੋ ਚੁੱਕਾ ਹੈ। ਐਨ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਗੋਰਾ ਜਗਰਾਲ ਵਾਲਾ ਤੇ ਦੂਸਰੇ ਪਾਸੇ ਕਹਿੰਦੇ ਇਹ ਰਫੀਕ ਨੇ ਕੋਸ਼ਿਸ਼ ਵੱਡੀ ਕੀਤੀ, ਪਰ ਉੱਧਰਲੇ ਪਾਸੇ ਰਾਣਾ ਜੀ ਬਰਮਾਲੀਪੁਰ, ਬਿੱਟੂ ਜੀ ਨਵਾਜੀਪੁਰ, ਚਾਚਾ ਜੀ ਲਖਣ ਕੇ ਪੱਡੇ ਵਾਲਾ ਤੇ ਨਾਲ ਅਮਨ ਮਲਸੀਆਂ, ਇਹ ਅੱਜ ਦੇ ਮੁਨਸਫ ਨੇ। ਬੰਟੀ ਹਰਖੋਵਾਲੀਏ ਦੀ ਕਬੱਡੀ ਪੈ ਗਈ ਤੇ ਸਾਹਮਣੇ ਚਾਰ ਨੇ ਕਿ ਜਵਾਨੀ ਵਿੱਚ ਤਿਲਕਦਾ ਪੈਰ ਮਾਰਦਾ, ਗਰੀਬ ਨੂੰ ਸਰਦੀ ਤੇ ਗਰਮੀ ਦਾ ਕਹਿਰ ਮਾਰਦਾ, ਪਿੰਡੋਂ ਦੂਰ ਹੋਵੇ ਤਾਂ ਸ਼ਹਿਰ ਮਾਰਦਾ। ਇਹ ਤੋਂ ਦੂਰ ਰਹਿਣ ਲਈ ਵੱਡੇ ਉਪਰਾਲੇ। ਲਓ ਸਾਹਮਣੇ ਦੇਖਾਂਗੇ ਅਗਲੀ ਕਬੱਡੀ ਪਾਉਣ ਦੇ ਲਈ ਦੀਪਾ ਫੇਰ ਜੰਡਿਆਲੇ ਵਾਲਾ ਆ ਗਿਆ।
ਲਓ ਦੀਪਾ ਇਸ ਵੇਲੇ ਖੇਡ ਮੈਦਾਨ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੈ ਮੇਰੇ ਵੀਰੋ। ਤੇ ਹਰ ਕੋਈ ਆਪਣੇ ਤੇ ਮਾਣ ਕਰਦਾ ਹੈ, ਆਉਂਦਾ ਜੋ ਵੀ ਇਸ ਜਹਾਨ ਅੰਦਰ, ਤੇ ਹਿੱਕਾਂ ਚੌੜੀਆਂ ਕਰਕੇ ਤੁਰਨ ਵਾਲੇ ਪਰਖੇ ਜਾਂਦੇ ਨੇ ਵਿੱਚ ਮੈਦਾਨ ਅੰਦਰ। ਇੱਥੇ ਮੈਦਾਨਾਂ ਵਿੱਚ ਆ ਕੇ ਪਤਾ ਲੱਗਦਾ ਹੈ ਕਿ ਬਾਪੂ ਨੇ ਦੁੱਧ ਪੁੱਤ ਨੂੰ ਪਿਲਾਇਆ ਹੈ ਕਿ ਦੋਧੀ ਦੇ ਡਰੰਮਾਂ ਵਿੱਚ ਹੀ ਪਾਤਾ ਹੈ। ਇੱਥੇ ਮੈਦਾਨਾਂ 'ਚ ਪਰਖੇ ਜਾਣ ਵਾਲੀ ਗੱਲ ਹੁੰਦੀ ਹੈ ਮੇਰੇ ਵੀਰੋ। ਔਰ ਸਾਹਮਣੇ ਇਸੇ ਲਈ ਅਮਨ ਮਲਸੀਆਂ ਵਾਲਾ ਸਰਤਾਲ ਦੇ ਵਿੱਚ ਵਿਸਲ ਮਾਰਦਾ ਹੈ ਤੇ ਪੁਆਇੰਟ ਦੀਪਾ ਆਪਣੀ ਟੀਮ ਦੇ ਲਈ ਜੋੜਦਾ ਹੈ। ਜੰਡਿਆਲਾ ਮੰਜਕੀ ਦੀ ਟੀਮ ਹੈ ਔਰ ਬਿੱਲੀ ਭੁੱਲਰ ਤੇ ਨਾਲ ਬੜਾ ਪਿੰਡ। ਦੋਨੋਂ ਟੀਮਾਂ ਜਿਹੜੀਆਂ ਹੈ, ਉਹ ਬਿਨਾਂ ਕਿਸੇ ਦੇਰੀ ਦੇ ਆ ਜਾਣਗੀਆਂ।
ਲਓ ਸਾਹਮਣੇ ਦੇਖਾਂਗੇ ਪਰਸਰਾਮਪੁਰ ਵਾਲੇ ਮਾਣੀ ਦੀ ਕਬੱਡੀ ਪੈ ਗਈ। ਜਿਹੜਾ ਹੋਲਡ ਪੁਆਇੰਟ ਸੀ ਉਹ ਜਾਫੀ ਦਾ ਹੈ। ਬਾਈ ਇਸ਼ਾਰਾ ਕੀਤਾ ਸੀ ਭਰਾ ਨੇ। ਹਾਂ, ਹੋਲਡ ਦਾ ਪੁਆਇੰਟ ਜਿਹੜਾ ਹੈ ਉਹ ਚੈੱਕ ਕਰ ਲੈਣ। ਚਾਚਾ ਜੀ ਨੂੰ ਬੇਨਤੀ ਹੈ ਵੀ ਜਿਹੜਾ ਆਹ ਪੁਆਇੰਟ ਦਾ ਰੌਲਾ ਚੱਲਦਾ, ਜ਼ਰੂਰ ਚੈੱਕ ਕਰ ਲੈਣ। ਲਓ ਸਾਹਮਣੇ ਦੇਖਾਂਗੇ ਮਾਣੀ ਪਰਸਰਾਮਪੁਰੇ ਵਾਲੇ ਨੇ ਲੱਖਾਂ 'ਚ ਅੰਕ ਜੋੜ ਦਿੱਤਾ ਹੈ।
ਹਾਂਜੀ, ਸਾਡੇ ਚਾਚਾ ਜੀ ਲਖਣ ਕੇ ਵੱਡੇ ਵਾਲੇ ਕਿਧਰ ਨੇ, ਉਹਨਾਂ ਨੂੰ ਬੇਨਤੀ ਆ ਵੀ ਜਿਹੜਾ ਹੋਲਡ ਨੰਬਰ ਉਹ ਦੇਖਿਆ ਜਾਵੇ ਜਲਦੀ ਨਾਲ। ਹੋਲਡ ਨੰਬਰ ਜਦੋਂ ਹੋਲਡ ਕਰ ਦਿੰਦੇ ਆ ਜੀ, ਥੋੜ੍ਹਾ ਸਾਡਿਆਂ ਨੂੰ ਇਸ਼ਾਰਾ ਕਰ ਦਿਆ ਕਰੋ, ਉਹਨਾਂ ਨੂੰ ਪਤਾ ਲੱਗ ਜਾਏ ਵੀ ਪੁਆਇੰਟ ਹੋਲਡ ਕੀਤਾ ਗਿਆ ਹੈ। ਲੈ ਵੀ ਸੁੱਖੀ, ਨਹੀਂ ਸੀ ਪਤਾ ਵੀ ਪੁਆਇੰਟ ਹੋਲਡ ਹੋਇਆ ਹੈ। ਇਹ ਨੋਟ ਕਰਿਓ, ਧਿਆਨ ਰੱਖਿਓ। ਲਓ ਖੇਡ ਮੈਦਾਨ ਦੇ ਜਿਸ ਵੇਲੇ ਕਬੱਡੀ ਪਾਉਣ ਦੇ ਲਈ ਬੰਟੀ ਫੇਰ ਅੱਗੇ ਵੱਲ ਵਧਦਾ ਆਇਆ ਹੈ। ਬੰਟੀ ਨੇ ਕਬੱਡੀ ਪਾ ਦਿੱਤੀ ਹੈ ਖੇਡ ਮੈਦਾਨ ਦੇ ਵਿੱਚ। ਜ਼ਿਲ੍ਹੇ ਹੁਸ਼ਿਆਰਪੁਰ ਦਾ ਕਹਿੰਦੇ ਹਰਖੋਵਾਲ ਪਿੰਡ ਹੈ, ਜ਼ਿਲ੍ਹੇ ਹੁਸ਼ਿਆਰਪੁਰ ਨੂੰ ਮਾਣ ਹੈ। ਜਿਹਨੇ ਕਹਿੰਦੇ ਵੀ ਕੋਠੇ ਜੱਟਾਂ ਵਾਲਾ ਐਟਮ ਕਬੱਡੀ ਦਾ ਖਿਡਾਰੀ ਤੋਖੀ ਪੈਦਾ ਕੀਤਾ ਹੈ। ਜ਼ਿਲ੍ਹੇ ਹੁਸ਼ਿਆਰਪੁਰ ਨੇ ਕਾਲੀ ਸਾਰੀ ਦਾ ਕਾਕਾ ਪੈਦਾ ਕੀਤਾ ਹੈ ਤੇ 2 ਸਾਲ ਕੈਨੇਡਾ ਦੀ ਧਰਤੀ ਤੇ ਕਾਲੀ ਸਾਰੀ ਵਾਲੇ ਕਾਕੇ ਨੇ ਕਹਿੰਦੇ ਸਿੰਗਲ ਵੀ ਜੱਫਾ ਨਹੀਂ ਖਾਧਾ ਸੀਗਾ। ਜਿਹੜੀ ਕਬੱਡੀ ਕਾਕਾ ਖੇਡ ਗਿਆ ਵੀ ਕੋਈ ਕੋਈ ਖੇਡ ਸਕਦਾ ਹੈ, ਪਰ ਸਾਹਮਣੇ ਬੰਟੀ।
ਹਾਂ, ਇੱਕ ਵਾਰੀ ਤਾੜੀਆਂ ਮਾਰ ਦਿਓ ਆਹ ਪੁਆਇੰਟ ਦੇ ਲਈ। ਬਹੁਤ ਸੋਹਣਾ ਪ੍ਰਦਰਸ਼ਨ ਦੋਨਾਂ ਟੀਮਾਂ ਦੇ ਦਰਮਿਆਨ ਔਰ ਰਾਜੂ ਸ਼ਾਹਪੁਰੀ ਨੇ ਕੋਸ਼ਿਸ਼ ਵੱਡੀ ਕੀਤੀ, ਪਰ ਬੰਟੀ ਨੇ ਹਿੱਕ ਜ਼ੋਰ ਦੇ ਨਾਲ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ ਹੈ। ਚੱਲਦੇ ਹੋਏ ਮੈਚ ਦਾ ਹਾਫ ਟਾਈਮ ਹੋ ਗਿਆ ਹੈ। ਦੋਨਾਂ ਟੀਮਾਂ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ। ਅਗਲਾ ਮੈਚ ਬਿੱਲੀ ਭੁੱਲਰ ਬੜਾ ਪਿੰਡ, ਟੀਮਾਂ ਜਲਦੀ ਨਾਲ ਗਰਾਊਂਡ ਦੇ ਲਾਗੇ ਆਉਣਗੀਆਂ। ਚੱਲਦੇ ਮੈਚ ਦੇ ਹਾਫ ਟਾਈਮ ਦਾ ਆਪਾਂ ਲੇਖਾ ਜੋਖਾ ਸਾਂਝਾ ਕਰਦੇ ਹਾਂ। ਤਾਂ ਦੋਨਾਂ ਟੀਮਾਂ ਦੇ ਦਰਮਿਆਨ ਬਹੁਤ ਟਫ ਦਾ ਜਿਹੜਾ ਮੈਚ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਟੀਮ ਖੇਡਦੀ ਰੂਬੀ ਭਰਾ ਦੀ ਹਰਖੋਵਾਲੀਏ ਦੀ, ਸੇਠੀ ਹਰਖੋਵਾਲ ਦੀ, ਤੇ ਨਾਲ ਕਹਿੰਦੇ ਕੇਚੀ ਕਟਵਾਰੇ ਦੀ ਟੀਮ ਖੇਡਦੀ ਹੈ। ਧੰਨ ਧੰਨ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ, ਜਿਨ੍ਹਾਂ ਦੀ ਟੀਮ ਖੇਡ ਰਹੀ ਹੈ, ਔਰ ਦੂਸਰੇ ਪਾਸੇ ਟੀਮ ਜਿਹੜੀ ਜੱਸਾ ਘੋੜਾ ਸਾਡਾ ਭਰਾ ਨਹੀਂ ਰਿਹਾ, ਉਹਦੇ ਦਰਮਿਆਨ ਉਹਨਾਂ ਭਰਾਵਾਂ ਨੇ ਕਹਿੰਦੇ ਬਹੁਤ ਵੱਡੀ ਇੱਕ ਟੀਮ ਤਿਆਰ ਕੀਤੀ ਹੈ। ਇਹ ਜੱਸਾ ਘੋੜਾ ਜੰਡਿਆਲੇ ਦੀ ਟੀਮ ਜਿਹੜੀ ਮੰਡਕੀ ਦੀ ਖੇਡ ਰਹੀ ਹੈ। ਇੱਧਰ ਭਰਾ ਨੇ ਕਹਿੰਦੇ ਦੰਦਾਂ ਦੇ ਨਾਲ ਸਾਈਕਲ ਚੁੱਕ ਕੇ ਦਿਖਾ ਦਿੱਤਾ ਹੈ ਔਰ ਤਾੜੀਆਂ ਮਾਰ ਦਿਓ ਜ਼ੋਰਦਾਰ ਭਰਾ ਦੇ ਲਈ।
ਵੈਸੇ ਤੇ ਚੁੱਕਦਾ ਤੇ ਇੱਟਾਂ ਹੁੰਦਾ ਹੈ, 20 ਇੱਟਾਂ ਚੁੱਕ ਦਿੰਦਾ ਹੈ। ਅੱਜ ਇਹਨੂੰ ਇੱਟਾਂ ਮਿਲੀਆਂ ਨਹੀਂ, ਇਹ ਸਾਈਕਲ ਹੀ ਚੁੱਕਦਾ।
ਅੱਜ ਸਾਡੇ ਸ਼ਰੀਂਹ ਵਾਲਿਆਂ ਨੇ ਪੱਕੀ ਸੀਮੈਂਟ ਨਾਲ ਲਾਈਆਂ ਸੀ, ਤਾਂ ਨਹੀਂ ਪੱਟ ਹੋਈਆਂ ਇਹ ਸਟੇਡੀਅਮ ਦੀਆਂ ਇੱਟਾਂ। ਚੱਲਦੇ ਹੋਏ ਮੈਚ ਦੇ ਵਿੱਚ ਜੰਡਿਆਲੇ ਦੀ ਟੀਮ ਦੇ ਜਿਹੜੇ 11.5 ਅੰਕ ਰਹੇ ਆ, ਹਰਖੋਵਾਲ ਦੀ ਟੀਮ ਦੇ 14 ਅੰਕ। ਤਾੜੀਆਂ ਮਾਰ ਦਿਓ ਜ਼ੋਰਦਾਰ ਤੇ ਇੱਕ ਹੋਲਡ ਹੈ। ਲਓ ਸਾਹਮਣੇ ਦੇਖਾਂਗੇ ਮਾਣੀ ਹੈ ਪਰਸਰਾਮਪੁਰੇ ਵਾਲਾ। ਸਿੱਖ ਸਰਦਾਰ ਗੱਭਰੂ ਦੀ ਕਬੱਡੀ ਪੈ ਗਈ ਕਿ ਮਹਾਬਲੀ ਰਣਜੀਤ ਸਿੰਘ ਹੋਇਆ ਨਾਲ ਜ਼ੋਰ ਦੇ ਮੁਲਕ ਲਾਏ ਗਿਆ। ਮੁਲਤਾਨ, ਕਸ਼ਮੀਰ, ਪਿਸ਼ੌਰ, ਚੰਬਾ ਔਰ ਜੰਮੂ, ਕਾਂਗੜਾ, ਕੋਟ ਨਵਾਏ ਗਿਆ। ਕੁੱਲ ਮੁਲਕ ਨੇ ਚੀਨ ਦੀ ਲਦਾਖ ਤੋੜੀ, ਸਿੱਕਾ ਆਪਣੇ ਨਾਮ ਦਾ ਚਲਾਏ ਗਿਆ। ਸ਼ਾਹ ਮੁਹੰਮਦਾ ਜਾਨ 50 ਵਰਸਾ, ਅੱਛਾ ਰੱਜ ਕੇ ਨਾਮ ਕਮਾਏ ਗਿਆ। ਦੁਨੀਆ ਤੇ ਨਾਮ ਕਮਾਉਣਾ ਮਿਹਨਤ ਵੱਡੀ, ਜਿਹੜਾ ਹੋਲਡ ਪੁਆਇੰਟ ਸੀ
ਉਹ ਰੇਡਰ ਨੂੰ ਦਿੱਤਾ ਗਿਆ ਹੈ। ਉਹ ਪੁਆਇੰਟ ਗੋਰੇ ਦਾ, ਸੁੱਖੀ ਨੋਟ ਕਰ ਲਈਂ, ਚਾਚਾ ਕਹਿੰਦਾ ਵੀ ਪੁਆਇੰਟ ਗੋਰੇ ਦਾ ਹੈ। ਲਓ ਕਬੱਡੀ ਫਿਰ ਗੋਰੇ ਨੇ ਪਾ ਦਿੱਤੀ ਹੈ। ਆਹ ਜਗਰਾਲ ਵਾਲਾ ਹੈ, ਇਹ ਘੱਟ ਹੀ ਹੱਥ ਟਿਕਣ ਦਿੰਦਾ ਪਿੰਡੇ ਤੇ ਮੇਰੇ ਵੀਰੋ। ਅੱਜ ਦੇ ਟਾਈਮ ਦਾ ਚੋਟੀ ਦਾ ਮੱਲ ਹੈ ਔਰ ਨੰਗਲ ਅੰਬੀ ਵਾਲੇ ਸੰਦੀਪ ਦੀ ਟੀਮ ਦੇ ਲਈ ਖੇਡਦਾ ਮੇਰੇ ਵੀਰੋ, ਸ਼ਾਹਕੋਟ ਦੀ ਟੀਮ ਦੇ ਲਈ ਦੁਨੀਆ ਤੇ ਚਰਚਾ ਹੈ। ਲਓ ਸਾਹਮਣੇ ਕਬੱਡੀ ਮਾਣੀ ਨੇ ਫਿਰ ਪਾ ਦਿੱਤੀ ਹੈ। ਮਾਣੀ ਇਸ ਵੇਲੇ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਜੰਡਿਆਲਾ ਮੰਜਗੀ ਦੇ ਕਹਿੰਦੇ ਪੱਟਾਂ ਤੇ ਥਾਪੀਆਂ ਮਾਰਦੇ ਆ। ਤੇ ਉਰਲੀ ਕੰਨੀ ਤੋਂ ਵੱਧ ਕੇ ਫਿਰ ਕੋਸ਼ਿਸ਼ ਕੀਤੀ ਹੈ ਗੱਭਰੂ ਨੇ, ਪਰ ਨੰਬਰ ਇਸ ਵੇਲੇ ਧਾਵੀ ਦੇ ਖਾਤੇ ਹੈ। ਕਿਹੜੀ ਟੀਮ ਜਿੱਤੂ, ਇਹ ਤੇ ਸਮਾਂ ਹੀ ਦੱਸੂ ਮੇਰੇ ਵੀਰੋ। ਪਰ ਸਾਹਮਣੇ ਕਬੱਡੀ ਇਸ ਵੇਲੇ ਦੀਪਾ ਪਾਉਣ ਦੇ ਲਈ ਵਾਧਾ ਆਇਆ ਹੈ।
ਲਓ ਜੰਡਿਆਲੇ ਵਾਲੇ ਦੀਪੇ ਦੀ ਕਬੱਡੀ ਪੈ ਗਈ, ਬਿੱਲੀ ਭੁੱਲਰ ਬੜਾ ਪਿੰਡ। ਦੋਨੇ ਟੀਮਾਂ ਜਲਦੀ ਨਾਲ ਗਰਾਊਂਡ ਤੇ ਲੱਗ ਜਾਣ ਦੂਜੇ ਮੈਚ ਦੀਆਂ। ਐਨ ਚੋਟੀ ਦਾ ਮੈਚ ਖੇਡਿਆ ਜਾ ਰਿਹਾ, ਸਿਰੇ ਦੇ ਖਿਡਾਰੀ ਖੇਡਦੇ। ਪਰ ਇੱਧਰਲੇ ਪਾਸੇ ਐਨ ਕਹਿੰਦੇ ਦੀਪਾ ਜੰਡਿਆਲੇ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ। ਚਾਰ ਖਿਡਾਰੀਆਂ ਤੇ ਕਬੱਡੀ ਪੈ ਗਈ, ਚਾਰਾਂ ਦੇ ਵਿੱਚੋਂ ਕੌਣ ਡੱਕੂ, ਗੱਲਾਂ ਸਮੇਂ ਦੀਆਂ, ਚੋਟੀ ਦੇ ਮੈਚ ਦੀ ਗੱਲ ਚੱਲਦੀ ਹੈ। ਪਰ ਸਾਹਮਣੇ ਦੇਖਾਂਗੇ ਦੀਪਾ ਇਸ ਵੇਲੇ ਐਨ ਕਬੱਡੀ ਪਾਉਣ ਲਈ ਵਧਿਆ ਹੋਇਆ। ਕੱਲ੍ਹ ਨੂੰ ਧਨੀ ਪਿੰਡ ਦੇ ਖੇਡ ਮੇਲੇ ਦੀ ਗੱਲ ਹੋਣੀ ਤੇ ਅੱਜ ਸਰੀਂਹ ਦਾ ਖੇਡ ਮੇਲਾ ਦੁਨੀਆ ਭਰ 'ਚ ਪ੍ਰਸਿੱਧ, ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀ ਖੇਡਦੇ ਆ। ਲਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਜੱਸੀ ਹਰਖੋਵਾਲੀਆ ਇਸ ਵੇਲੇ ਕਬੱਡੀ ਪਾਉਣ ਲਈ ਵਧਿਆ ਸਾਹਮਣੇ। ਇਹ ਰਾਜੂ ਹੈ ਸ਼ਾਹਪੁਰੀਆ, ਜਿਹਨੇ ਹੁਣ ਲੱਖਾਂ ਦੇ ਅੰਕ ਜੋੜ ਦਿੱਤਾ। ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਬੇਨਤੀ ਹੈ ਵੀ ਬੜਾ ਪਿੰਡ ਤੇ ਨਾਲ ਟੀਮ ਕਹਿੰਦੇ ਬਿੱਲੀ ਭੁੱਲਰ ਦੀ ਖੇਡੇਗੀ, ਦੋਨੇ ਟੀਮਾਂ ਜਲਦੀ ਨਾਲ ਗਰਾਊਂਡ ਦੇ ਲਾਗੇ ਆ ਜਾਣ। ਗੋਰੇ ਜਗਰਾਲ ਵਾਲੇ ਦੀ ਕਬੱਡੀ ਪੈ ਗਈ, ਭਰਮਾਂ ਸਰੀਰ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਸਾਹਮਣੇ ਚਾਰ ਜਾਫੀ ਨੇ, ਲਓ ਚਾਰਾਂ ਦੇ ਵਿੱਚੋਂ ਕੌਣ ਡੱਕੂ, ਗੱਲਾਂ ਸਮੇਂ ਦੀਆਂ। ਪਰ ਇੱਧਰਲੇ ਪਾਸੇ ਆਹ ਜੋਤੀ ਵੱਡੀ ਕੋਸ਼ਿਸ਼ ਕਰਦਾ ਹੋਇਆ ਤੇ ਸਾਹਮਣੇ ਗੋਰਾ ਜਗਰਾਲ ਵਾਲਾ ਆਪਣੀ ਟੀਮ ਲਈ 1 ਨੰਬਰ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਮਾਣੀ ਪਰਸਰਾਮਪੁਰੇ ਵਾਲਾ ਐਨ ਤਿਆਰ ਬਰ ਤਿਆਰ ਹੈ।
ਲਓ ਪਰਸਰਾਮਪੁਰ ਦੀ ਧਰਤੀ ਦਾ ਮਾਣੀ ਮੁੰਡਾ ਜ਼ਿਲ੍ਹੇ ਜਲੰਧਰ ਦਾ ਹੈ। ਖੇਡ ਮੈਦਾਨ ਦੇ ਵਿੱਚ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਸਿੰਘ ਸਰਦਾਰ ਨੇ ਕੌਡੀ ਪਾ ਦਿੱਤੀ ਹੈ। ਹੁਣ ਦੇਖਾਂਗੇ ਚਾਰ, ਫਿਰ ਇੱਕ ਪਾਸੇ ਕਹਿੰਦੇ ਪੰਜਾਬ ਪੁਲਿਸ ਵਾਲਾ ਤੇਜ਼ੀ ਲੱਗਿਆ ਹੋਇਆ ਹੈ। ਆਹ ਵੇਖਦੇ ਵੀ ਜਿਹੜਾ ਧੱਕੇ ਚੜ੍ਹ ਗਿਆ ਯਾਰਾਂ ਦੇ, ਆਹ ਪੰਜਾਬ ਪੁਲਿਸ ਸਰਕਾਰਾਂ ਦੇ। ਪਰ ਕਹਿੰਦੇ ਨੰਬਰ ਮਾਣੀ ਦਾ ਹੈ। ਪੁਆਇੰਟ ਕਹਿੰਦੇ ਖੇਡ ਮੈਦਾਨ ਵਿੱਚ ਹਰਖੋਵਾਲ ਦੀ ਟੀਮ ਦੇ ਲਈ ਜੁੜਦਾ ਹੈ ਮੇਰੇ ਵੀਰੋ। ਸਭ ਤੋਂ ਵੱਡਾ ਏਰੀਆ ਲੱਗਦਾ ਹੈ ਜ਼ਿਲ੍ਹੇ ਹੁਸ਼ਿਆਰਪੁਰ ਨੂੰ, ਬਾਗਾਂ ਤੇ ਬਹਾਰਾਂ ਦਾ ਜ਼ਿਲ੍ਹਾ ਆਖਿਆ ਜਾਂਦਾ ਹੈ। ਫੁੱਟਬਾਲ ਦੀ ਨਰਸਰੀ ਦੇ ਤੌਰ ਤੇ ਜਾਣਿਆ ਜਾਂਦਾ ਕਹਿੰਦੇ ਜ਼ਿਲ੍ਹਾ ਹੁਸ਼ਿਆਰਪੁਰ ਮੇਰੇ ਵੀਰੋ। ਪਰ ਜ਼ਿਲ੍ਹੇ ਹੁਸ਼ਿਆਰਪੁਰ ਦੇ ਚਾਰ ਜਾਫੀ ਐਨ ਮਾਰਦੇ ਪੱਟਾਂ ਤੇ ਥਾਪੀਆਂ। ਹੁਣ ਕੌਣ ਜੱਫਾ ਲਾਵੇਗਾ? ਕਿਹੜਾ ਮਾਈ ਦਾ ਲਾਲ ਕਰੂ ਕਮਾਲ? ਆਹ ਪੈਂਦੀ ਰੇਡ ਕਹਿੰਦੇ ਦੀਪੇ ਦੀ ਹੈ, ਜੰਡਿਆਲੇ ਵਾਲਾ ਦੀਪਾ।
ਜੰਡਿਆਲੇ ਵਾਲਾ ਆਪਣੀ ਟੀਮ ਲਈ 1 ਨੰਬਰ ਦਾ ਵਾਧਾ ਕਰਦਾ ਹੋਇਆ। ਐਨ ਚੋਟੀ ਦਾ ਮੈਚ ਖੇਡਿਆ ਜਾ ਰਿਹਾ, ਬਿੱਲੀ ਭੁੱਲਰ ਬੜਾ ਪਿੰਡ। ਅਗਲੇ ਮੈਚ ਦੀਆਂ ਟੀਮਾਂ ਜਲਦੀ ਨਾਲ ਗਰਾਊਂਡ ਦੇ ਲਾਗੇ ਆਉਣਗੀਆਂ।
ਕਰਨ ਦੀ ਜਿਹੜਾ ਪੁਆਇੰਟ ਹੋਲਡ ਸੀਗਾ।
ਵਾਲੇ ਦੀ ਕਬੱਡੀ ਪੈ ਗਈ ਸਿੱਖ ਸਰਦਾਰ ਗੱਭਰੂ ਦੀ ਤੇ ਗੱਭਰੂ ਦੇਸ਼ ਪੰਜਾਬ।
ਦੇ ਦੇਖੋ ਜੁੱਸਿਆਂ ਦੇ ਵਿੱਚ ਜਾਨ ਆ, ਆਹ ਗੱਜ ਗੱਜ ਚੌੜੀਆਂ ਛਾਤੀਆਂ, ਜੇ ਜੱਫਾ ਲੱਗ ਜਾਵੇ ਤੇ ਸਵਾਦ ਵੱਖਰਾ। ਉਹ ਦੋਨੇ
ਪੰਡਤ ਮੇਰੇ ਮਿੱਤਰੋ।
ਆਹ ਪੰਡਤ ਨੇ ਬੱਲੇ ਬੱਲੇ ਕਰਾ ਦਿੱਤੀ। ਦੋਨੇ ਰੇਡਰ ਹੈ ਤੇ ਅੱਜ ਕਹਿੰਦੇ ਰੇਡਰਾਂ ਨੂੰ ਵੀ ਜੱਫੇ ਲਾਉਣੇ ਪੈਣੇ ਆ, ਕਿਉਂਕਿ ਤਿੰਨ ਖਿਡਾਰੀ ਬਾਹਰੋਂ ਆ। ਆਹ ਗੱਲਾਂ ਟਿਕਾਣੇ ਲੱਗਣ ਦੀਆਂ, ਪਰ ਇਧਰਲੇ ਪਾਸੇ ਰਫੀਕ ਤੇ ਗੋਰਾ, ਆਹ ਬੱਲੇ ਬੱਲੇ ਕਰਾ ਗਿਆ। ਲੈ ਵੀ ਪੰਡਤ, ਤੇਰੇ ਲਈ 1000 ਰੁਪਈਆ ਸਾਡੀਆਂ ਸ਼ਖਸੀਅਤਾਂ ਦੇ ਵੱਲੋਂ ਪੁੱਜਿਆ। ਹਾਂਜੀ, ਗੋਗੀ ਪੁਰੇਵਾਲ ਤੇ ਉਹਨਾਂ ਦੇ ਨਾਲ ਉਹਨਾਂ ਦੇ ਮਿੱਤਰਾਂ ਦੇ ਵੱਲੋਂ 1000 ਰੁਪਈਆ ਸਾਡੇ ਪੰਡਤ ਲਈ ਪੁੱਜਦਾ ਹੋਇਆ। ਜੱਸੀ ਹਰਖੋਵਾਲੀਏ ਦੀ ਕਬੱਡੀ ਪੈ ਗਈ। ਆਹ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਸਾਹਮਣੇ। ਇਧਰਲੇ ਪਾਸੇ ਚਾਰ ਨੇ। ਆਹ ਕਹਿੰਦੇ ਰਾਜੂ ਆ ਸ਼ਾਹਪੁਰੀਆ ਕਰਾਉਂਦਾ ਬੱਲੇ ਬੱਲੇ। ਆਹ ਹੋ ਗਈ ਸਾਹਮਣੇ ਟੱਕਰ ਦੋਨਾਂ ਮੱਲਾਂ ਦੇ ਦਰਮਿਆਨ, ਬਣਿਆ ਹੋਇਆ ਚੀਨ।
ਜੱਸੀ, ਜੱਸੀ।
ਆਹ ਜੱਸੀ ਹੱਥਾਂ ਦੇ ਵਿੱਚੋਂ ਨਿਕਲਦਾ ਮੁੰਡਾ ਆਪਣੀ ਟੀਮ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ। ਲਓ ਵੀ ਮੈਚ ਵਧੀਆ ਲੱਗ ਰਿਹਾ ਦੋਨਾਂ ਟੀਮਾਂ ਲਈ, ਤਾੜੀਆਂ ਮਾਰ ਦਿਓ ਜ਼ੋਰਦਾਰ। ਐਨ ਚੋਟੀ ਦਾ ਮੈਚ ਦੋਨਾਂ ਟੀਮਾਂ ਦੇ ਦਰਮਿਆਨ, ਸਿਰੇ ਦੀ ਗੱਲ ਚੱਲਦੀ। ਅਗਲੀ ਕਬੱਡੀ ਪਾਉਣ ਦੇ ਲਈ ਫੇਰ ਦੀਪਾ ਆ ਗਿਆ ਜੰਡਿਆਲੇ ਵਾਲਾ।
ਲਓ ਦੀਪਾ ਇਸ ਵੇਲੇ ਜੰਡਿਆਲੇ ਵਾਲਾ ਖੇਡ ਮੈਦਾਨ ਦੇ ਵਿੱਚ ਫਿਰ ਕਬੱਡੀ ਪਾਉਣ ਦੇ ਲਈ। ਵਾਹ ਵਾਹ ਹੈ ਮੇਰੇ ਵੀਰੋ, ਖੇਡ ਕਬੱਡੀ ਹੈ, ਦੁਨੀਆ ਦੇ ਉੱਪਰ ਮਕਬੂਲ ਹੋ ਗਈ ਹੈ ਖੇਡ। ਕੋਈ ਸਮਾਂ ਸੀਗਾ ਵੀ ਸਾਡੇ ਬਜ਼ੁਰਗਾਂ ਨੇ ਕੌਡੀ ਕੌਡੀ ਆਖ ਕੇ ਇਸ ਖੇਡ ਨੂੰ ਖੇਡਿਆ, ਫਿਰ ਕੌਡੀ ਤੋਂ ਕਬੱਡੀ ਬਣ ਗਈ। ਅੱਜ 30 ਸੈਕਿੰਡ ਸਮੇਂ 'ਚ ਵੱਜੀ ਹੋਈ ਕਬੱਡੀ। ਆਹ ਵੇਖਾਂਗੇ ਮੈਦਾਨ ਦੇ ਉੱਧਰ ਜੱਫਾ ਤੇ ਉੱਧਰ ਵੀ ਰਫੀਕ ਇਸ ਵੇਲੇ ਬੱਲੇ ਬੱਲੇ।
ਆਓ ਤਾੜੀ ਮਾਰ ਦਿਓ ਮੁੰਡੇ ਦੇ ਲਈ, ਐਨ ਚੱਕੇ ਜਾਮ ਕਰ ਦਿੱਤੇ ਆ। ਅਗਲਾ, ਹਾਂਜੀ। ਰਾਣਾ ਜੀ ਬਰਮਾਲੀਪੁਰ, ਜਿਹੜੇ ਨਹੀਂ ਖੇਡਦੇ ਪਹਿਲਾਂ ਆਪਾਂ ਉਹਨਾਂ ਨੂੰ ਬਾਹਰ ਕਰੀਏ। ਮੈਚ ਰੋਕ ਲਿਓ ਜੀ 2 ਮਿੰਟ, ਜਿੰਨਾ ਚਿਰ ਸਾਰੇ ਵੀਰ ਕਲੀਅਰ ਨਹੀਂ ਹੁੰਦੇ।
ਗਰਾਊਂਡ ਕਲੀਅਰ।
ਹਾਂ, ਗਰਾਊਂਡ ਕਲੀਅਰ ਕਰ ਦਈਏ। ਵਾਧੂ ਆਪਾਂ ਕਹਿ ਨਹੀਂ ਸਕਦੇ, ਵਾਧੂ ਸ਼ਬਦ ਮਾੜਾ, ਸਾਰੇ ਘਰਾਂ 'ਚ ਸਾਵੇਂ ਸਿੱਕੇ ਨੇ। ਇਸ ਕਰਕੇ ਬੇਨਤੀ ਵੀ ਜਿਨ੍ਹਾਂ ਦੀ ਅੰਦਰ ਡਿਊਟੀ ਨਹੀਂ, ਉਹ ਆਪਾਂ ਬਾਹਰਲੇ ਪਾਸੇ ਹੋ ਜਾਈਏ। ਲੈ ਵੀ ਤੇਲੂ ਭੱਟੀ ਜੀ, ਜੱਸੀ ਆ ਗਿਆ।
ਲਓ ਜੱਸੀ ਨੇ ਕਬੱਡੀ ਪਾ ਦਿੱਤੀ ਹੈ। ਰਸੂਲਪੁਰੀਆ ਹੈਪੀ ਵੀ ਕਹਿੰਦੇ ਅੱਜ ਦੇ ਮੇਲੇ ਤੇ ਪੁੱਜੇ, ਆਪਣੇ ਸਮੇਂ ਦਾ ਪ੍ਰਸਿੱਧ ਹੈ। ਗੱਲਾਂ ਲੱਭੇ ਦੀਆਂ ਵੀ ਚੱਲਦੀਆਂ ਰਸੂਲਪੁਰ ਵਾਲੇ ਦੀਆਂ। ਰਸੂਲਪੁਰੀਆ ਹੈਪੀ ਵੀ ਅੱਜ ਦੇ ਮੇਲੇ ਤੇ ਪੁੱਜ ਗਿਆ, ਬਹੁਤ ਬਹੁਤ ਧੰਨਵਾਦ। ਪਰ ਸਾਹਮਣੇ ਨੰਬਰ ਟੈਕਨੀਕਲ ਹੈ। ਲੈ ਵੀ ਕਰਮਵੀਰ, ਮੈਚ ਫਸ ਗਿਆ ਦੋਵੇਂ ਟੀਮਾਂ ਦੇ ਦਰਮਿਆਨ। ਹੁਣ ਵੇਖਾਂਗੇ ਮੈਦਾਨ 'ਚ ਗੋਰੇ ਦੀ ਕਬੱਡੀ ਪੈ ਗਈ ਹੈ ਤੇ ਕਿਹੜਾ ਹੁਸ਼ਿਆਰਪੁਰੀਆ ਜੱਫਾ ਲਾਵੇਗਾ।
ਲਓ ਸਾਹਮਣੇ ਕਹਿੰਦੇ ਜਗਰਾਲ ਵਾਲੇ ਗੋਰੇ ਦੀ ਕਬੱਡੀ ਤੇ ਸਾਹਮਣੇ ਚਾਰ ਜਾਫੀਆਂ ਦੇ ਵਿੱਚੋਂ ਕੌਣ ਜੱਫਾ ਲਾਊ, ਗੱਲਾਂ ਐਨ ਟਿਕਾਣੇ ਤੇ ਲੱਗਣਗੀਆਂ। ਪਰ ਉਧਰਲੇ ਪਾਸੇ ਕਦੇ ਪੁੱਠੇ ਕਦੇ ਸਿੱਧਾ, ਆਹ ਪਹਾੜ ਨਾਲ ਮੱਥਾ ਲਾਉਣ ਵਾਲੀ ਗੱਲ। ਪਰ ਸਾਹਮਣੇ ਦੇਖਾਂਗੇ ਜਗਰਾਲ ਵਾਲਾ ਭੱਜਿਆ ਆਉਂਦਾ। ਆਹ ਰਾਣਾ ਜੀ ਬਰਮਾਲੀਪੁਰ ਕਹਿੰਦੇ ਵੀ ਪੁਆਇੰਟ ਧਾਵੀ ਦਾ, ਜੰਡਿਆਲਾ ਮੰਜਕੀ ਦੀ ਟੀਮ ਦੇ ਇੱਕ ਨੰਬਰ ਦਾ ਵਾਧਾ ਹੁੰਦਾ ਹੋਇਆ। ਜਿਵੇਂ ਪਹਿਲਾਂ ਤੇਲੂ ਭੱਟੀ ਜੀ ਗੜ੍ਹ ਪਧਾਣੇ ਨੇ ਦੱਸਿਆ ਵੀ ਮੈਚ ਆ ਫਸ ਗਿਆ, ਇੱਕ ਸੈਕਿੰਡ ਕਦੇ ਉੱਧਰ ਪੁਆਇੰਟ ਵਧਦਾ, ਕਦੇ ਉੱਧਰ ਪੁਆਇੰਟ ਵਧਦਾ। ਵੀ ਦੋਨਾਂ ਟੀਮਾਂ ਲਈ ਤਾੜੀਆਂ ਮਾਰ ਦਿਓ, ਬਰਾਬਰ ਦੀ ਭਾਜੀ ਮੁੜਦੀ ਹੈ। ਪਰ ਹੁਣ ਦੇਖਾਂਗੇ ਅਗਲੀ ਕਬੱਡੀ ਮਾਣੀ ਪਰਸਰਾਮਪੁਰੀਏ ਦੀ ਪੈ ਗਈ ਤੇ ਸਾਹਮਣੇ ਚਾਰ। ਆਹ ਚਾਰਾਂ ਦੇ ਵਿੱਚੋਂ ਕੌਣ ਤਿਆਰ? ਲਓ ਪੰਡਤ ਬੱਲੇ ਬੱਲੇ ਕਰਾਉਂਦਾ।
ਉਹ ਅੱਜ ਤੇ ਕਹਿੰਦੇ ਪੰਡਤ ਰੇਡਰ ਹੈ ਮੇਰੇ ਵੀਰੋ, ਜੱਫੇ ਲਾਈ ਜਾਂਦਾ ਹੈ। ਪਰ ਨੰਬਰ ਪੰਡਤਾ, ਕੀ ਬਣ ਗیا?
ਪੰਡਤ ਪੂਰਾ ਗਾਲਾਂ ਗਲੋ ਗਲੀ ਹੋਇਆ ਪਿਆ ਮੁੰਡਿਆਂ ਦੇ ਨਾਲ ਵੀ ਦੇਖ ਕੇ ਖੇਡੀਏ, ਕਿਉਂਕਿ ਕਾਫੀ ਲੰਬਾ ਫਰਕ ਨਹੀਂ, ਇੱਕ ਇੱਕ ਕਬੱਡੀ ਦੇ ਜਿੱਤ ਹਾਰਾਂ ਦੀ ਗੱਲ ਹੁੰਦੀ। ਪਰ ਸਾਹਮਣੇ ਦੇਖਾਂਗੇ ਅਗਲੀ ਕਬੱਡੀ ਦੀਪੇ ਜੰਡਿਆਲੇ ਦੀ ਪੈ ਗਈ। ਸਾਹਮਣੇ ਚਾਰਾਂ ਦੇ ਵਿੱਚੋਂ ਰਫੀਕ ਨੇ ਫੇਰ ਝਾਂਜਰਾਂ ਵਾਲਾ ਗਿੱਟਾ ਚੁੱਕਿਆ, ਹੋ ਗਿਆ ਸਾਹਮਣੇ। ਪਰ ਸਾਹਮਣੇ ਦੇਖਾਂਗੇ ਜੰਡਿਆਲੇ ਵਾਲਾ ਆਪਣੀ ਟੀਮ ਦੇ ਇੱਕ ਨੰਬਰ ਦਾ ਵਾਧਾ ਕਰਦਾ ਹੈ ਦੀਪਾ। ਅਗਲੀ ਕਬੱਡੀ ਜੱਸੀ ਹਰਖੋਵਾਲੀਏ ਦੀ ਫੇਰ ਆ ਗਈ ਭੱਟੀ ਸਾਹਿਬ।
ਲਓ ਹਰਖੋਵਾਲੀਆ ਫਿਰ ਕਬੱਡੀ ਪਾਉਣ ਦੇ ਲਈ, ਫਿਰ ਮੈਦਾਨ ਵਿੱਚ ਵਾਧਾ ਹੋਇਆ। ਚਾਰ ਖਿਡਾਰੀਆਂ ਦੇ ਵਿੱਚ ਕਹਿੰਦੇ ਅੱਜ ਪੰਡਤ ਰੇਡਰ ਬਣ ਗਿਆ ਹੈ, ਪਰ ਜਾਫੀ ਲਾਈਨ ਦੇ ਵਿੱਚ ਵੀ ਜਾ ਕੇ ਖੜਿਆ ਹੋਇਆ ਮੇਰੇ ਵੀਰੋ ਰਾਜੂ। ਤੇ ਕਹਿੰਦੇ ਜੱਸੀ ਸੱਜੇ ਖੱਬੇ, ਹੁਣ ਹੁੰਦੀ ਹੋਈ ਕਮਾਲ। ਬਈ ਰੀਸਾਂ ਜੱਸੀ ਤੇਰੀ ਹੈ। ਉਹ ਮੁੰਡਾ ਕਮਾਲ ਦਾ ਨੰਬਰ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਹੋਇਆ। ਅਸੀਂ ਧੰਨਵਾਦ ਕਰਦੇ ਹਾਂ ਸਵਰਗਵਾਸੀ ਚਰਨ ਸਿੰਘ ਜੀ, ਸਵਰਗਵਾਸੀ ਪੂਰਨ ਸਿੰਘ ਜੀ, ਇਹਨਾਂ ਦੀ ਯਾਦ ਦੇ ਵਿੱਚ ਸਰਦਾਰ ਕੇਵਲ ਸਿੰਘ ਜੀ ਸੰਧੂ ਕੈਨੇਡਾ ਔਰ ਰੰਗੀਆਂ ਦਾ ਪਰਿਵਾਰ, ਜਿਨ੍ਹਾਂ ਵੱਲੋਂ ਬੈਸਟ ਰੇਡਰ ਤੇ ਜਾਫੀ ਦੇ ਲਈ 25-25 ਹਜ਼ਾਰ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੁੱਤਰ ਸੁੱਖਾ ਕੈਨੇਡਾ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਮੇਰੇ ਵੀਰੋ, ਜਿਨ੍ਹਾਂ ਵੱਲੋਂ ਬੈਸਟਾਂ ਦੇ 25-25 ਹਜ਼ਾਰ। ਪਰ ਸਾਹਮਣੇ ਇਸ ਵੇਲੇ ਗੋਰਾ ਜਗਰਾਲ ਦੀ ਧਰਤੀ ਦਾ ਮੇਰੇ ਵੀਰੋ, ਜਦੋਂ ਮੁੰਡਾ ਨਵਾਂ ਉੱਠਿਆ ਹੈ, ਸਾਰੇ ਕਹਿੰਦੇ ਸੀਗੇ ਵੀ ਆਹ ਢੱਡਲ ਜਿਹੇ ਨੇ ਕੀ ਕਬੱਡੀ ਖੇਡਣੀ ਹੈ, ਪਰ ਗੋਰੇ ਨੇ ਕਹਿੰਦੇ ਆਪਣੀ ਮਿਹਨਤ ਦੇ ਜ਼ਰੀਏ ਅੱਜ ਦੁਨੀਆ ਨੂੰ ਦੱਸਿਆ ਹੈ ਵੀ ਗੋਰਾ ਕਿਹੜੀ ਸ਼ੈ ਦਾ ਨਾਂ ਹੈ ਮੇਰੇ ਵੀਰੋ। ਗੋਰਾ ਕਹਿੰਦੇ ਅੱਜ ਦੇ ਟਾਈਮ ਦਾ ਵੱਡਾ ਮੱਲ ਹੈ, ਪਰ ਸਾਹਮਣੇ ਮਾੜੀ ਨੇ ਕਬੱਡੀ ਪਾ ਦਿੱਤੀ ਹੈ।
ਪਰਸਰਾਮਪੁਰੇ ਵਾਲੇ ਦੀ ਕਬੱਡੀ ਪੈ ਗਈ ਤੇ ਸਾਹਮਣੇ ਚਾਰ ਨੇ। ਆ ਪੰਡਤਾ, ਦੋ ਤੋਂ ਚਾਰ ਹੱਥ ਕਰਨੇ ਪੈਣੇ ਆ। ਮੁੰਡੇ ਦੀ ਕਬੱਡੀ ਪੈ ਗਈ, ਇੱਕ ਪਾਸੇ ਤੇਜੀ ਪੁਲਸੀਆ ਤੇ ਸਾਹਮਣੇ ਦੇਖਾਂਗੇ ਪੰਡਤ ਆਪ ਲੱਗਿਆ। ਲੈ ਬਈ ਚਾਚਾ ਦੇਖ, ਹੋ ਗਈ ਬੱਲੇ ਬੱਲੇ, ਪਰ ਉਧਰਲੇ ਪਾਸੇ ਮਰਸਡੀ ਦੇ ਵਾਈਪਰ ਵਾਂਗ ਚਲਦੀਆਂ ਬਾਹਾਂ। ਜੇ ਹੁਣ ਜੱਫਾ ਲੱਗ ਜਾਏ ਸਵਾਦ ਵੱਖਰਾ। ਉਹ ਚੱਕੇ ਜਾਮ ਕਰ ਦਿੱਤੇ। ਲੈ ਬਈ ਸਾਹਮਣੇ ਦੇਖ ਭੱਟੀ ਸਾਹਿਬ, ਹੋ ਗਈ ਬੱਲੇ ਬੱਲੇ, ਹੋ ਗਈ ਬੱਲੇ ਬੱਲੇ। ਆਹ ਪੁਆਇੰਟ, 1-2 ਸੈਕਿੰਡ ਦੀ ਗੱਲ ਰਹਿ ਗਈ।
ਦਰਸ਼ਕ ਵੀਰੋ, ਜੇ ਚੱਲਦਾ ਮੈਚ ਵਾਕਈ ਵਧੀਆ ਲੱਗਦਾ, ਇੱਕ ਵਾਰੀ ਤਾੜੀ ਮਾਰ ਕੇ ਦੱਸੋ ਜ਼ੋਰਦਾਰ ਦੋਨੋਂ ਟੀਮਾਂ ਦੇ ਲਈ। ਇੱਥੋਂ ਪਤਾ ਲੱਗਦਾ ਵੀ ਦਰਸ਼ਕ ਕਬੱਡੀ ਨਾਲ ਜੁੜੇ ਹੋਏ ਆ। ਮੇਰੀ ਬੇਨਤੀ ਹੈ ਵੀ ਗਰਾਊਂਡ ਕਲੀਅਰ ਰੱਖੋ। ਜਿਹੜੇ ਪਲੇਅਰ ਐਕਸ਼ਨ ਦੇ ਵਿੱਚ ਨੇ, ਪਲੀਜ਼ ਗਰਾਊਂਡ ਦੇ ਬਾਹਰਲੇ ਪਾਸੇ ਖੜਨਗੇ, ਬੇਨਤੀ ਪ੍ਰਵਾਨ ਕਰੋ। ਕੋਚ ਇੱਕ ਹੀ ਹੋਵੇਗਾ ਗਰਾਊਂਡ ਦੇ ਵਿੱਚ। ਲਓ ਕਬੱਡੀ ਪੈ ਗਈ ਹੈ ਮੈਦਾਨ ਦੇ ਵਿੱਚ ਇਸ ਵੇਲੇ।
ਲਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਦੀਪੇ ਜੰਡਿਆਲੇ ਵਾਲੇ ਦੀ ਪੈ ਗਈ ਤੇ ਮੈਂ ਬੇਨਤੀ ਕਰਾਂ ਬੜਾ ਪਿੰਡ ਤੇ ਬਿੱਲੀ ਭੁੱਲਰ, ਦੋਨੇ ਟੀਮਾਂ ਨੂੰ ਬੇਨਤੀ ਜਲਦੀ ਨਾਲ ਗਰਾਊਂਡ ਦੇ ਲਾਗੇ ਆ ਜਾਣਾ। ਲਓ ਦੀਪਾ ਜੰਡਿਆਲੇ ਵਾਲਾ ਆਪਣੀ ਟੀਮ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਐਨ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਜੱਸੀ ਹਰਖੋਵਾਲੀਏ ਦੀ ਕਬੱਡੀ ਪੈ ਗਈ। ਆਓ ਸਾਹਮਣੇ ਚਾਰ ਨੇ, ਮੈਚ ਪੂਰਾ ਫਸਿਆ ਲੱਗਦਾ ਹੈ। ਦੋਨਾਂ ਟੀਮਾਂ ਦੇ ਦਰਮਿਆਨ ਪੂਰੀ ਜੱਦੋਜਹਿਦ ਚੱਲਦੀ ਹੈ।
ਕਰਨ ਦੀ ਰਾਹ ਮੁੰਡਾ ਵੀ ਕਹਿੰਦੇ ਸ਼ਹਿਜ਼ਾਦ ਅਲੀ ਵਾਂਗੂ ਛੋਟੀ ਉਮਰ ਦੇ ਵਿੱਚ ਇਹ ਵੀ ਹੁਸ਼ਿਆਰਪੁਰੀ ਹੈ। ਇਹ ਬੁੱਲੋ ਵਾਲੀ ਪੰਡਤ ਵਾਂਗੂ ਕਹਿੰਦੇ ਅੱਜ ਦੇ ਟਾਈਮ ਦੇ ਵਿੱਚ ਬੜੀਆਂ ਖਰੀਆਂ ਖਰੀਆਂ ਕੌਡੀਆਂ ਪਾਉਂਦਾ। ਜੱਸੀ ਦੇ ਰਾਜੇ, ਜੱਸੀ ਦੇ ਰਾਜੇ।
ਆਹ ਸਾਹਮਣੇ।
ਬਾਕੀ ਕਬੂਤਰੀ ਕਮਾਦੇ ਮਿੱਤਰੀ ਕੇ ਉੱਡਦੀ ਨੂੰ ਬਾਜ ਪੈ ਗਿਆ। ਆਹ ਇਹ ਕਹਿੰਦੇ ਰਾਜੂ। ਆਓ ਤਕੜਾ ਜੱਫਾ ਲਾ ਗਿਆ ਪਿਆਰ ਦੇ ਨਾਲ, ਪਿਆਰ ਦੇ ਨਾਲ ਰਾਜੂ।
ਪਿਆਰ ਦੇ ਨਾਲ ਖੇਡਾਂ ਪਿਆਰ ਦਾ ਪ੍ਰਤੀਕ ਹੁੰਦੀਆਂ ਨੇ। ਪਿਆਰ ਦੇ ਨਾਲ ਆਪਾਂ ਖੇਡੀਏ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਔਰ ਪਿਆਰ ਦੇ ਵਿੱਚ ਹੀ ਪ੍ਰਮਾਤਮਾ ਵਸਦਾ ਹੈ। ਲਓ ਕਬੱਡੀ ਇਸ ਵੇਲੇ ਕਹਿੰਦੇ ਫਿਰ ਗੋਰੇ ਨੇ ਪਾ ਦਿੱਤੀ ਹੈ। ਜਗੜਾਲ ਦੀ ਧਰਤੀ ਦਾ ਗੋਰਾ, ਹੋ ਭਰਵਾਂ ਜਿਹਾ ਜੋਸ਼ਾ, ਪਰ ਮੁੰਡਾ ਪਿੰਡ ਤੇ ਹੱਥ ਨਹੀਂ ਧਰਨ ਦੇ ਰਿਹਾ ਮੇਰੇ ਵੀਰੋ। ਉਹ ਗੋਰਾ ਗੋਰਾ ਹੋ ਗਈ ਹੈ ਅੱਜ ਸ਼ਰੀਂਹ ਦੀ ਧਰਤੀ ਤੇ।
ਆਹ ਗੋਰਾ ਗੋਰਾ ਹੋ ਗਈ ਚੱਲਦਾ ਆ, ਮੈਚ ਸਮਾਪਤ ਹੈ। ਪਹਿਲੇ ਮੈਚ ਲਈ ਤਾੜੀਆਂ ਮਾਰ ਦਿਓ ਜੇ ਦੋਨਾਂ ਟੀਮਾਂ ਨੇ ਪੂਰਾ ਜ਼ੋਰ ਲਾ ਕੇ ਸਵਾਦ ਦਿੱਤਾ ਹੈ। ਐਨ ਸਿਰੇ ਦਾ ਮੈਚ ਖੇਡਿਆ ਗਿਆ। ਇਧਰਲੇ ਪਾਸੇ ਸਾਰੇ ਭਰਾਵਾਂ ਦਾ ਧੰਨਵਾਦ ਹੈ। ਚੱਲਦੇ ਹੋਏ ਮੈਚ ਦਾ ਆਪਾਂ